ਅਮਰ ਸਿੰਘ ਚਮਕੀਲੇ ਦੇ ਅੱਜ ਆਪਾਂ ਐਗਰੀਮੈਂਟ ਦੀ ਗੱਲ ਕਰਾਂਗੇ। ਜਦੋਂ ਅਮਰ ਸਿੰਘ ਚਮਕੀਲਾ ਕਿਸੇ ਵਿਆਹ ਸ਼ਾਦੀ ਦੇ ਵਿੱਚ ਜਾਂ ਕਿਸੇ ਪ੍ਰੋਗਰਾਮ ਦੇ ਵਿੱਚ ਆਪਣਾ ਅਖਾੜਾ ਲਾਉਂਦਾ ਸੀਗਾ ਅਤੇ ਉਸ ਸਮੇਂ ਉਹ ਪ੍ਰੋਗਰਾਮ ਕਰਵਾਉਣ ਵਾਲਿਆਂ ਤੋਂ ਕਿਸ ਤਰ੍ਹਾਂ ਐਗਰੀਮੈਂਟ ਕਰਦਾ ਸੀਗਾ ਅਤੇ ਉਹ ਸਾਰੀ ਗੱਲਬਾਤ, ਉਹ ਐਗਰੀਮੈਂਟ ਦੇ ਵਿੱਚ ਕੀ ਲਿਖਿਆ ਹੁੰਦਾ ਸੀਗਾ, ਕਿਸ ਤਰ੍ਹਾਂ ਦਾ ਉਹ ਐਗਰੀਮੈਂਟ ਕੀਤਾ ਹੁੰਦਾ ਸੀ। ਜਿਹੜਾ ਤੁਸੀਂ ਬਿਲਕੁਲ ਸਾਹਮਣੇ ਇਹ ਐਗਰੀਮੈਂਟ ਦੇਖ ਰਹੇ ਹੋ, 1986 ਦਾ ਹੈ, 9 ਤਰੀਕ ਦੂਸਰਾ ਮਹੀਨਾ 1986, ਉਸ ਸਮੇਂ ਦੇ ਇਹ ਐਗਰੀਮੈਂਟ ਕੀਤਾ ਹੋਇਆ ਹੈਗਾ। ਅਤੇ ਇਸ ਦੇ ਵਿੱਚ ਅਮਰ ਸਿੰਘ ਚਮਕੀਲੇ ਨੇ ਆਪਣੀਆਂ ਪੂਰੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਸਿੰਗਰ ਦੀਆਂ, ਕਿਸੇ ਵੀ ਸਿੰਗਰ ਦੀਆਂ ਆਪਣੇ ਹਿਸਾਬ ਨਾਲ ਸ਼ਰਤਾਂ ਹੁੰਦੀਆਂ ਨੇ, ਉਹ ਸ਼ਰਤਾਂ ਇਸ ਐਗਰੀਮੈਂਟ ਦੇ ਵਿੱਚ ਸਾਰੀਆਂ ਦਿੱਤੀਆਂ ਹੋਈਆਂ ਨੇਗੀਆਂ। ਇਸ ਐਗਰੀਮੈਂਟ ਦੇ ਵਿੱਚ ਦੇਖਦੇ ਹਾਂ ਅਮਰ ਸਿੰਘ ਚਮਕੀਲੇ ਨੇ ਕੀ ਕੁਛ ਸ਼ਰਤਾਂ ਆਪਣੀਆਂ ਦੱਸੀਆਂ ਹੋਈਆਂ ਨੇਗੀਆਂ, ਕਿਸ ਤਰ੍ਹਾਂ ਦਾ ਉਹ ਐਗਰੀਮੈਂਟ ਕੀਤਾ ਹੋਇਆ ਹੈਗਾ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਹੋਇਆ, ਪ੍ਰੋਗਰਾਮ ਦੀ ਮਿਤੀ ਲਿਖੀ ਹੋਈ ਹੈ 14 ਤਰੀਕ ਤੀਸਰਾ ਮਹੀਨਾ 1986। ਅਤੇ ਦੂਸਰੇ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਸਮਾਂ 12 ਵਜੇ, 12 ਵਜੇ ਬਰਾਤ ਦਾ ਜਿਹੜਾ ਇਹਨਾਂ ਨੇ ਸਮਾਂ ਉਹ ਦਿੱਤਾ ਹੋਇਆ ਹੈਗਾ ਵੀ 12 ਵਜੇ ਇਹ ਬਰਾਤ ਆ ਜਾਊਗੀ। ਅਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਅੱਗੇ ਜਿਹੜਾ ਪੁਆਇੰਟ ਇਹਨਾਂ ਦਾ ਦਿੱਤਾ ਹੋਇਆ ਹੈਗਾ, ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਉਹਨਾਂ ਦਾ ਨਾਮ ਦਿੱਤਾ ਹੋਇਆ ਹੈਗਾ। ਚੌਥੇ ਪੁਆਇੰਟ ਦੇ ਵਿੱਚ ਇਹਨਾਂ ਨੇ ਦਿੱਤਾ ਹੈਗਾ ਕਿ ਜਿੱਥੋਂ ਬਰਾਤ ਚੱਲਣੀ ਹੈ, ਮੰਨ ਲਓ ਪੱਖੋ ਕਲਾਂ ਤੋਂ ਬਰਾਤ ਜੋ ਚੱਲਣੀ ਹੈ, ਇਸ ਐਗਰੀਮੈਂਟ ਦੇ ਵਿੱਚ ਜੋ ਲਿਖਿਆ ਹੋਇਆ ਹੈਗਾ। ਪੰਜਵਾਂ ਪੁਆਇੰਟ ਜਿੱਥੇ ਬਰਾਤ ਪਹੁੰਚਣੀ ਹੈ, ਜਿੱਥੇ ਬਰਾਤ ਪਹੁੰਚਣੀ ਹੈ, 5 ਨੰਬਰ 'ਤੇ ਜਿਹੜਾ ਪੁਆਇੰਟ ਆ ਕੋਟ ਧਰਮੂ ਉਹਨਾਂ ਨੇ ਲਿਖਿਆ ਹੋਇਆ ਹੈਗਾ। ਉਸ ਤੋਂ ਬਾਅਦ ਦੱਸਿਆ ਹੋਇਆ ਹੈਗਾ ਕਿ ਇਹ ਜੋ ਅਖਾੜਾ ਗਾ ਐਗਰੀਮੈਂਟ ਕੀਤਾ ਹੋਇਆ ਹੈਗਾ, ਇਹ ਅਖਾੜਾ ਕਿੰਨੇ ਪੈਸਿਆਂ ਦੇ ਵਿੱਚ ਲਗਾਇਆ ਜਾ ਰਿਹਾ, ਉਹ 4300 ਰੁਪਇਆ। ਉਹ ਸਮਿਆਂ ਦੇ ਲਈ ਬਹੁਤ ਵੱਡੀ ਗੱਲ ਹੈ 4300 ਰੁਪਇਆ, ਕਿਉਂਕਿ ਚਮਕੀਲਾ ਇੱਕ ਚੋਟੀ ਦਾ ਉਹ ਸਮੇਂ ਦਾ ਸਿੰਗਰ ਸੀਗਾ ਜੋ ਸਭ ਤੋਂ ਵੱਧ ਪੈਸੇ ਉਸ ਸਮੇਂ ਦੇ ਵਿੱਚ ਵਸੂਲ ਕਰਦਾ ਸੀ ਇੱਕ ਲਾਈਵ ਸ਼ੋਅ ਦੇ। ਅਤੇ ਉਸ ਦੇ ਵਿੱਚ ਲਿਖਿਆ ਹੋਇਆ 200 ਰੁਪਇਆ ਐਡਵਾਂਸ ਪੇਮੈਂਟ। ਜਦੋਂ ਪ੍ਰੋਗਰਾਮ ਬੁੱਕ ਕਰਵਾਇਆ ਉਦੋਂ 200 ਰੁਪਇਆ ਉਹਨਾਂ ਨੂੰ ਐਡਵਾਂਸ ਜਿਹੜੀ ਪੇਮੈਂਟ ਹੈਗੀ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਉਹਨਾਂ ਨੂੰ ਦਿੱਤੀ ਆ ਚਮਕੀਲੇ ਨੂੰ। ਅਤੇ ਪਿੱਛੇ ਜਿਹੜਾ 4100 ਰੁਪਇਆ ਬਾਕੀ ਰਹਿ ਗਿਆ, ਉਹ ਸਟੇਜ ਸ਼ੁਰੂ ਹੋਣ ਤੋਂ ਪਹਿਲਾਂ ਜਿਸ ਦਿਨ ਪ੍ਰੋਗਰਾਮ ਲੱਗਣਾ ਗਾ ਉਸ ਦਿਨ 4100 ਰੁਪਇਆ ਬਾਕੀ ਪੇਮੈਂਟ ਸਟੇਜ ਸਟਾਰਟ ਹੋਣ ਤੋਂ ਪਹਿਲਾਂ ਚਮਕੀਲੇ ਨੂੰ ਦੇ ਦੇਣੀ ਹੈਗੀ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, ਇਹਨਾਂ ਨੇ ਦੱਸਿਆ ਹੈਗਾ ਜਿਹੜਾ ਪ੍ਰੋਗਰਾਮ 2 ਘੰਟੇ, 2 ਘੰਟੇ ਇਹ ਪ੍ਰੋਗਰਾਮ ਸਟੇਜ ਜਿਹੜੀ ਪਰਫੋਰਮੈਂਸ ਆ 2 ਘੰਟੇ ਚੱਲੂਗੀ, 2 ਘੰਟਿਆਂ ਦਾ ਜਿਹੜਾ ਪ੍ਰੋਗਰਾਮ ਹੋਊਗਾ ਚਮਕੀਲੇ ਦਾ। ਉਸ ਤੋਂ ਬਾਅਦ ਲਿਖਿਆ ਹੈ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਹਰਕਤ ਹੁੰਦੀ ਹੈ, ਕੋਈ ਲੜਾਈ ਝਗੜਾ ਹੁੰਦਾ ਹੈਗਾ ਤਾਂ ਪ੍ਰੋਗਰਾਮ ਕਰਵਾਉਣ ਵਾਲਾ ਖੁਦ ਜ਼ਿੰਮੇਵਾਰ ਹੋਵੇਗਾ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਝਗੜੇ ਵਗੈਰਾ ਹੁੰਦੇ ਰਹਿੰਦੇ ਨੇ ਕਿ ਤਾਂ ਕਰਕੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਦਾ ਜ਼ਿੰਮੇਵਾਰ ਚਮਕੀਲਾ ਨਹੀਂ, ਉਹਦਾ ਜ਼ਿੰਮੇਵਾਰ ਜਿਹੜਾ ਪਰਿਵਾਰ ਪ੍ਰੋਗਰਾਮ ਕਰਵਾ ਰਿਹਾ ਉਹਦੀ ਜ਼ਿੰਮੇਵਾਰੀ ਸਾਰੀ ਉਸ ਪਰਿਵਾਰ ਦੀ ਹੋਵੇਗੀ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, 10 ਨੰਬਰ ਪੁਆਇੰਟ ਹੈਗਾ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਹੈਗਾ ਐਗਰੀਮੈਂਟ ਦੇ ਵਿੱਚ, ਉਹ ਕਹਿੰਦੇ ਜੇਕਰ ਕੋਈ ਮੀਂਹ ਹਨੇਰੀ ਵਗੈਰਾ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਆ ਤਾਂ ਜਿਹੜਾ ਸਿੰਗਰ ਆ ਉਹ ਪੈਸੇ ਆਪਣੇ ਲਿਜਾ ਸਕਦਾ, ਕਿਉਂਕਿ ਮੀਂਹ ਹਨੇਰੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਮੀਂਹ ਹਨੇਰੀ ਪ੍ਰੋਗਰਾਮ ਦੇ ਵਿੱਚ ਆ ਸਕਦੀ ਹੈ, ਕੁਛ ਵੀ ਹੋ ਸਕਦਾ ਮੌਸਮ ਦੇ ਕਾਰਨ, ਪਰ ਉਹਦੇ ਵਿੱਚ ਉਹ ਪੇਮੈਂਟ ਆਪਣੀ ਪੂਰੀ ਵਸੂਲ ਕਰਕੇ ਲੈ ਕੇ ਜਾਊਗਾ।
ਐਗਰੀਮੈਂਟ ਦੇ ਵਿੱਚ 11 ਨੰਬਰ 'ਤੇ ਜਿਹੜਾ ਇਹਨਾਂ ਨੇ ਪੁਆਇੰਟ ਦਿੱਤਾ ਹੋਇਆ, ਉਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਹੈਗਾ, ਜੇਕਰ ਗੱਡੀ ਖਰਾਬ ਹੁੰਦੀ ਆ ਜਾਂ ਬਿਮਾਰ ਹੁੰਦਾ ਗਾ ਜਿਹੜਾ ਕਲਾਕਾਰ ਹੈਗਾ, ਤਾਂ ਉੱਥੇ ਉਹ ਜਵਾਬਦੇਹ ਨਹੀਂ ਹੋਵੇਗਾ, ਕਿਉਂਕਿ ਬਿਮਾਰ ਵੀ ਹੋ ਸਕਦਾ, ਗੱਡੀ ਵੀ ਕੋਈ ਨੂੰ ਦਿੱਕਤ ਆ ਸਕਦੀ ਹੈ ਅਤੇ ਉੱਥੇ ਜਿਹੜਾ ਕਲਾਕਾਰ ਆ ਉੱਥੇ ਕੋਈ ਜਵਾਬਦੇਹ ਨਹੀਂ ਹੋਊਗਾ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, ਲਾਊਡ ਸਪੀਕਰਾਂ ਨੂੰ ਲੈ ਕੇ ਆ। ਲਾਊਡ ਸਪੀਕਰ ਤੋਂ ਬਿਨਾਂ ਪ੍ਰੋਗਰਾਮ ਨਹੀਂ ਕੀਤਾ ਜਾਵੇਗਾ। ਜਿਹੜਾ 12 ਨੰਬਰ ਦੇ ਉੱਪਰ ਇਹਨਾਂ ਨੇ ਪੁਆਇੰਟ ਦਿੱਤਾ, ਕਹਿੰਦੇ ਜੇ ਲਾਊਡ ਸਪੀਕਰ ਨਹੀਂ ਹੈਗਾ ਤਾਂ ਪ੍ਰੋਗਰਾਮ ਨਹੀਂ ਕੀਤਾ ਜਾਏਗਾ। ਲਾਊਡ ਸਪੀਕਰ ਜਿਹੜਾ ਸਾਊਂਡ ਸਿਸਟਮ ਆ ਉਹਨਾਂ ਦਾ, ਉਹ ਹੋਣਾ ਉੱਥੇ ਜ਼ਰੂਰੀ ਹੈ। ਜਿਹੜਾ ਅਗਲਾ ਪੁਆਇੰਟ ਆ 13 ਨੰਬਰ, ਉਸ ਦੇ ਵਿੱਚ ਲਿਖਿਆ ਹੋਇਆ, ਜੇਕਰ ਕੋਈ ਲੜਾਈ ਝਗੜਾ ਕੁਛ ਵੀ ਹੁੰਦਾ ਅਤੇ ਉਸ ਦਾ ਜਿਹੜਾ ਫੈਸਲਾ ਲੁਧਿਆਣਾ ਕਚਹਿਰੀ ਦੇ ਵਿੱਚ ਹੋਵੇਗਾ। ਮੰਨ ਲਓ ਜੇਕਰ ਜਿਵੇਂ ਇਹਦੇ ਵਿੱਚ ਲਿਖਿਆ ਹੋਇਆ, ਜਿਹੜੀ ਪੱਖੋ ਕਲਾਂ ਦੇ ਵਿੱਚ ਬਰਾਤ ਆ ਗਈ, ਠੀਕ ਹੈ, ਅਤੇ ਉਹਨਾਂ ਦਾ ਜਿਹੜਾ ਫੈਸਲਾ, ਕੋਈ ਵੀ ਲੜਾਈ ਝਗੜਾ ਹੁੰਦਾ ਤਾਂ ਉਹ ਲੁਧਿਆਣਾ ਕਚਹਿਰੀ। ਲੁਧਿਆਣਾ ਕਚਹਿਰੀ ਇਸ ਕਰਕੇ ਲਿਖਿਆ ਹੋਇਆ, ਜਿਹੜਾ ਦੁੱਗਰੀ ਹੈ ਉਹ ਲੁਧਿਆਣੇ ਦੇ ਵਿੱਚ ਪੈਂਦਾ ਗਾ। ਉੱਥੋਂ ਚਮਕੀਲਾ ਜਿਹੜਾ ਉੱਥੇ ਉਹਦਾ ਆਪਣਾ ਸਿਸਟਮ ਹੈਗਾ, ਪੂਰਾ ਦਫ਼ਤਰ ਹੈਗਾ, ਉਹ ਲੁਧਿਆਣੇ ਦੇ ਵਿੱਚ ਹੁੰਦਾ ਸੀ ਦੁੱਗਰੀ ਦੇ ਵਿੱਚ, ਅਤੇ ਉਹ ਜਿਹੜਾ ਲੜਾਈ ਝਗੜੇ ਦਾ ਫੈਸਲਾ ਕੁਛ ਵੀ ਹੈਗਾ ਉਹ ਲੁਧਿਆਣਾ ਕਚਹਿਰੀ ਦੇ ਵਿੱਚ ਹੋਵੇਗਾ। ਇਸੇ ਲਈ ਇਸ ਐਗਰੀਮੈਂਟ ਦੇ ਵਿੱਚ ਲੁਧਿਆਣਾ ਕਚਹਿਰੀ ਦਾ ਜ਼ਿਕਰ ਕੀਤਾ ਹੋਇਆ। ਜਿਹੜਾ ਅਗਲਾ ਪੁਆਇੰਟ ਆ, ਉਸ ਦੇ ਵਿੱਚ ਦਿੱਤਾ ਹੋਇਆ ਹੈਗਾ, ਜਿਹੜੇ ਸਪੈਸ਼ਲ ਇਨਾਮ ਵਗੈਰਾ ਜਾਂ ਆਨੰਦ ਕਾਰਜ ਦੇ ਉੱਪਰ ਜਿਹੜੇ ਇਨਾਮ ਵਗੈਰਾ ਦਿੱਤੇ ਜਾਂਦੇ ਨੇ, ਮੰਨ ਲਓ ਕੋਈ ਪੈਸੇ ਵਗੈਰਾ ਸਿੱਟਦਾ ਸਟੇਜ ਦੇ ਉੱਪਰ, ਉਹ ਸਾਰੇ ਕਲਾਕਾਰ ਦੇ ਹੋਣਗੇ। ਉਸ ਤੋਂ ਬਾਅਦ ਅਗਲੇ ਪੁਆਇੰਟ ਦੇ ਵਿੱਚ ਦਿੱਤਾ ਹੋਇਆ ਕਿ ਜਿਹੜਾ ਸਮਾਂ ਦਿੱਤਾ ਹੋਇਆ ਉਸ ਤੋਂ ਅੱਧਾ ਘੰਟਾ ਤੱਕ ਹੋਰ ਜਿਹੜਾ ਕਲਾਕਾਰ ਉਡੀਕ ਸਕਦਾ, ਉਸ ਤੋਂ ਬਾਅਦ ਉਹ ਵੇਟ ਨਹੀਂ ਕਰੂਗਾ, ਕਿਉਂਕਿ ਇੱਕ ਸਮਾਂ ਦਿੱਤਾ ਹੁੰਦਾ, ਉਸ ਤੋਂ ਬਾਅਦ ਅੱਧਾ ਘੰਟਾ ਉਹ ਵੇਟ ਕਰ ਸਕਦਾ। ਜਿਹੜਾ ਐਗਰੀਮੈਂਟ ਦੇ ਵਿੱਚ ਦਿੱਤਾ ਹੋਇਆ, ਅੱਧਾ ਘੰਟਾ ਹੋਰ ਵੇਟ ਕਰ ਸਕਦਾ ਅਤੇ ਉਸ ਤੋਂ ਬਾਅਦ ਨਹੀਂ ਉਹ ਵੇਟ ਕਰੂਗਾ, ਉਸ ਤੋਂ ਬਾਅਦ ਉਹ ਆਪਣੇ ਅਗਲੇ ਪ੍ਰੋਗਰਾਮ 'ਤੇ ਚਲਾ ਜਾ ਸਕਦਾ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, ਉਸ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਸਟੇਜ ਆ, ਸਟੇਜ ਦੇ ਉੱਪਰ ਇੱਕ ਚਾਨਣੀ, ਜਿਵੇਂ ਟੈਂਟ ਹੁੰਦਾ ਆਪਣਾ, ਸਟੇਜ ਦੇ ਉੱਪਰ ਚਾਨਣੀ ਲੱਗੀ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, ਉਹ ਕਹਿੰਦੇ ਵੀ ਜਿਹੜਾ ਐਡਵਾਂਸ ਪੇਮੈਂਟ ਦਿੱਤੀ ਹੋਈ ਹੈ ਉਹ ਐਡਵਾਂਸ ਕਦੇ ਵੀ ਵਾਪਸ ਨਹੀਂ ਹੋਵੇਗਾ, ਕਿਉਂਕਿ ਬਾਈ ਚਾਂਸ ਪ੍ਰੋਗਰਾਮ ਕਿਸੇ ਤਰ੍ਹਾਂ ਕੈਂਸਲ ਹੁੰਦਾ ਜਾਂ ਪ੍ਰੋਗਰਾਮ ਕਰਵਾਉਣ ਵਾਲੇ ਨੇ ਨਹੀਂ ਪ੍ਰੋਗਰਾਮ ਕਰਵਾਉਣਾ, ਕੈਂਸਲ ਕਰਨਾ ਗਾ, ਜਿਹੜਾ ਪੇਮੈਂਟ ਮੰਨ ਲਓ 200 ਰੁਪਏ ਇਹਦੇ ਵਿੱਚ ਐਗਰੀਮੈਂਟ ਦੇ ਵਿੱਚ 200 ਰੁਪਏ ਉਹਨਾਂ ਨੇ ਐਡਵਾਂਸ ਪੇਮੈਂਟ ਜੋ ਦਿੱਤੀ ਹੋਈ ਹੈਗੀ, ਉਹ ਵਾਪਸ ਨਹੀਂ ਕੀਤੀ ਜਾਵੇਗੀ ਕਲਾਕਾਰ ਵੱਲੋਂ। ਉਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ, ਉਹਦੇ ਵਿੱਚ ਲਿਖਿਆ ਜਿਹੜਾ ਐਡਵਾਂਸ ਆ ਉਹ 500 ਰੁਪਇਆ ਲਿਆ ਜਾਏਗਾ। ਚਲੋ ਉਹ ਇਹਨਾਂ ਦੀ ਆਪਸੀ ਸਮਝਦਾਰੀ ਹੁੰਦੀ ਹੈ, ਕਈ ਵਾਰ ਘੱਟ ਵੱਧ ਵੀ ਹੋ ਜਾਂਦਾ ਐਡਵਾਂਸ। ਇਹਨਾਂ ਨੇ 200 ਦਿੱਤਾ ਇਹਨਾਂ ਨੇ, ਪਰ ਐਗਰੀਮੈਂਟ ਦੇ ਵਿੱਚ 500 ਰੁਪਏ ਦਿੱਤਾ ਹੋਇਆ ਵੀ 500 ਤੋਂ ਘੱਟ ਐਡਵਾਂਸ ਨਹੀਂ ਲਿਆ ਜਾਵੇਗਾ। ਉਸ ਤੋਂ ਬਾਅਦ ਜਿਹੜਾ ਆਖਰੀ ਪੁਆਇੰਟ ਆ, ਉਹਦੇ ਵਿੱਚ ਲਿਖਿਆ ਹੋਇਆ ਹੈਗਾ, ਉਪਰੋਕਤ ਲਿਖੇ ਅਨੁਸਾਰ ਜਿਹੜਾ ਪ੍ਰੋਗਰਾਮ ਆ ਉਹ ਪੱਕਾ ਹੋਇਆ।
ਕਹਿਣ ਦਾ ਮਤਲਬ ਕੀ ਹੈ, ਜਿਹੜੀਆਂ ਕੁੱਲ ਸ਼ਰਤਾਂ ਇਹਦੇ ਵਿੱਚ ਦਿੱਤੀਆਂ ਹੋਈਆਂ ਨੇਗੀਆਂ, ਉਹਦੇ ਹਿਸਾਬ ਨਾਲ ਜਿਹੜਾ ਪ੍ਰੋਗਰਾਮ ਪੱਕਾ ਹੋਇਆ। ਉਸ ਤੋਂ ਬਾਅਦ ਨੀਚੇ ਇਹਨਾਂ ਨੇ ਦਸਤਖਤ ਵੀ ਹੋਏ ਹੋਏ ਨੇਗੇ, ਚਮਕੀਲੇ ਦੀ ਟੀਮ ਵੱਲੋਂ ਹੋਏ ਹੋਣੇ, ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕੀਤਾ ਗਾ ਅਤੇ ਜਿਨ੍ਹਾਂ ਨੇ ਕਰਵਾਇਆ ਉਹਨਾਂ ਵੱਲੋਂ ਵੀ, ਉਹਨਾਂ ਦੇ ਵੀ ਸਾਈਨ ਇਹਦੇ ਐਗਰੀਮੈਂਟ ਦੇ ਵਿੱਚ ਲਏ ਗਏ ਨੇ। ਸੋ ਦੋਸਤੋ, ਇਹ 1986 ਦਾ ਜਿਹੜਾ ਚਮਕੀਲੇ ਦਾ ਐਗਰੀਮੈਂਟ ਸੀਗਾ, ਕਿਸ ਤਰ੍ਹਾਂ Chamkila ਐਗਰੀਮੈਂਟ ਕਰਦਾ ਸੀ ਵਿਆਹਾਂ ਦੇ ਵਿੱਚ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।